ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਆਪਣਾ ਪਿੰਡ ਘਣੀਆਂ, ਨਾਮ ਲਖਵਿੰਦਰ ਸਿੰਘ ਮਾਨ, ਜ਼ਿਲ੍ਹਾ ਫਰੀਦਕੋਟ ਜੀ।
ਜ਼ਿਲ੍ਹਾ ਪੈ ਗਿਆ ਆਪਾਂ ਨੂੰ ਫਰੀਦਕੋਟ, ਹਨਾ? ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੰਜ ਸੰਤਾਲੀ ਪੰਜ ਛਪੰਜਾ।
ਬਾਹਠ ਅੱਠ ਸੌ ਪੰਜ ਸੰਤਾਲੀ ਪੰਜ ਸੌ ਛਪੰਜਾ।
ਸੰਤਾਲੀ ਪੰਜ ਸੌ ਛਪੰਜਾ। ਛਪੰਜਾ ਜੀ।
ਅੱਜ ਆਪਣਾ ਮੇਲ ਕਾਫ ਕੱਟਾ ਇਹ ਆਪਾਂ ਵੇਚਣਾ ਹੈਗਾ ਜੀ?
ਹਾਂਜੀ, ਜ਼ਿਲ੍ਹਾ ਜੀ।
ਠੀਕ ਹੈ, ਇਹ ਕਿਹੜੇ ਸਾਹਣ ਦਾ ਬੱਚਾ ਜੀ?
ਇਹ ਅਭਿਮਨੂ ਦਾ ਜੀ।
ਅਭਿਮਨਿਊ ਦਾ।
ਹਾਂਜੀ,
ਇਹਦੀ ਮਾਂ ਵੀ ਆਪਣੇ ਕੋਲ ਘਰੇ ਖੜੀ ਹੈ, ਹਨਾ?
ਇਹ ਇਹਦੀ ਮਾਂ ਆਏ, ਤੇਈ ਲੀਟਰ ਦਾ ਰਿਕਾਰਡ ਆ ਜੀ।
ਠੀਕ ਹੈ, ਠੀਕ ਹੈ,
ਐ ਲਾਈਵ ਚਵਾਈ ਕਰਾਵਾਂਗੇ ਜੀ।
ਠੀਕ ਹੈ। ਇਹਦੀ ਮਾਂ ਦਾ ਮੰਨ ਕੇ ਚੱਲੀਏ ਕਿਲੋਆਂ ਦੇ ਵਿੱਚ ਇੱਕੀ ਕਿਲੋ ਤੋਂ ਪਾਰ ਵਾਲੀ ਹੈਗੀ ਆ, ਬਾਈ ਕਿਲੋ ਤੋਂ?
ਨਾ ਨਾ ਜੀ, ਬਾਈ ਕਿਲੋ ਕੰਡੇ ਦਾ, ਪੂਰਾ ਕੰਡੇ ਵਾਲਾ।
ਬਾਈ ਕਿਲੋ ਤੋਂ ਤਾਂ ਕੰਡੇ ਵਾਲਾ ਜਮਾ।
ਆ ਸਾਹਮਣੇ ਡੈਰੀ, ਇੱਥੇ ਹੀ ਦੁੱਧ ਪਾਉਂਦੇ ਆ।
ਠੀਕ ਹੈ, ਕਿਤੇ ਚਵਾਈ ਤਾਂ ਨਹੀਂ ਕਰਾਈ ਹਲੇ ਤੱਕ ਇਹਦੀ?
ਤੇ ਚਵਾਈ ਨਹੀਂ ਕਰਾਈ।
ਇਹ ਕਿੱਥੋਂ ਲੈਂਦੀ ਸੀ ਕਿ ਆਪਾਂ?
ਇਹ ਆਪਾਂ ਹਰਿਆਣੇ ਤੋਂ ਲੈਂਦੇ ਸੀ।
ਅੱਛਾ, ਹਰਿਆਣੇ ਚੋਂ। ਕੈ ਸਾਲਾਂ ਤੋਂ ਆਪਣੇ ਕੋਲੇ?
ਇਹ ਪੰਜਵੇਂ ਸੂਏ ਸੂਈ ਜੀ ਹੁਣ।
ਪੰਜ ਆ ਵੀ ਬੱਚਾ ਫਿਰ ਇਹਦੇ ਨਾਲ।
ਆਹ ਕੱਟੀ ਹੈ ਜੀ।
ਅੱਛਾ, ਕੱਟੇ ਤੋਂ ਇੱਕ ਸਾਲ ਪਹਿਲਾਂ ਵਾਲੀ ਕੱਟੀ ਇਹਦੀ ਆ।
ਹਾਂ, ਆਹ ਖੀਰੀ ਕੱਟੀ ਆ ਤੇ ਢਾਈ ਮਹੀਨੇ ਰਹਿੰਦੇ ਸੂਣ।
ਠੀਕ ਹੈ, ਢਾਈ ਮਹੀਨੇ ਸੂਣ ਦੀ ਖੀਰੀ ਕੱਟੀ ਦੇ। ਠੀਕ ਹੈ, ਮੈਂ ਤਾਂ ਫਿਰ ਆਪਾਂ ਉੱਥੋਂ ਦੁੱਧ ਮਿਣ ਕੇ ਲੈ ਕੇ ਆਏ ਸੀਗੇ ਹਰਿਆਣੇ ਜਦੋਂ ਲੈਂਦੀ ਸੀ ਤਾਂ।
ਉਦੋਂ ਇਹ ਪਹਿਲੇ ਸੂਏ ਸੂਈ ਵੀ ਸੀਗੀ ਤੇ ਪੰਦਰਾਂ ਲੀਟਰ ਦੁੱਧ ਸੀਗਾ ਤਿਆਰ ਇਹ।
ਠੀਕ ਹੈ, ਪਹਿਲੇ ਸੂਏ।
ਹਾਂ, ਮਗਰ ਇਹਦੇ ਕੱਟਾ ਸੀਗਾ।
ਹੁਣ ਐਤਕੀ ਪੰਜਵਾਂ ਸੂਣੀ ਆ ਮੂਹਰੇ, ਚਾਰ ਚੌਥੇ ਸੂਏ ਦਾ ਉਹ ਕੱਟਾ ਖੜਾ ਹੈਗਾ।
ਐ ਕਿ ਪੰਜਵਾਂ ਸੂਆ।
ਆ ਵੀ ਮੈਨੂੰ ਸਾਹਣ ਦਾ ਕੱਟਾ।
ਹਾਂ, ਚੌਥਾ ਅਭਿਮਨੂ ਦਾ ਜੀ।
ਅੱਛਾ, ਉਹ ਕੱਟੇ ਤੋਂ ਬਾਅਦ ਮੈਂ ਹਲੇ ਸੂਈ ਨਹੀਂ ਦੁਬਾਰੇ।
ਨਾ, ਹਜੇ ਸੂਈ ਨਹੀਂ ਜੀ।
ਕੈ ਮਹੀਨੇ ਉਮਰ ਹੋ ਗਈ ਕੱਟੇ ਦੀ?
ਕੱਟੇ ਦੀ ਉਮਰ ਆ ਜੀ ਗਿਆਰਾਂ ਮਹੀਨੇ ਬਾਕੀ, ਪੰਜ ਦਿਨ ਉੱਤੇ ਹੋਵੇ ਘੱਟ ਹੋਵੇ।
ਠੀਕ ਹੈ, ਗਿਆਰਾਂ ਮਹੀਨੇ, ਸਾਲ ਦਾ ਕੱਟਾ ਹਜੇ ਹੈ ਨਹੀਂਗਾ।
ਨਾ, ਹਜੇ ਹੋਇਆ ਨਹੀਂ।
ਸੋ ਸੋ ਵੀਰੋ, ਬਾਈ ਕਿਲੋ ਦੁੱਧ ਵਾਲੀ ਮੈਂਹ ਦਾ ਬੱਚਾ ਮੇਲ ਕਾਫ ਬਰੀਡਿੰਗ ਵਾਸਤੇ ਬਾਈਆਂ ਨੇ ਕੀਤਾ ਹੈਗਾ ਸੇਲ, ਤੇ ਬਾਕੀ ਨਾਲ ਇਹਦਾ ਬੱਚਾ ਖੜਾ ਕੱਟੀ। ਇਹ ਮੰਨ ਕੇ ਚੱਲੋ ਪਤਾ ਅੰਦਾਜ਼ਾ ਹੁੰਦਾ ਵੀ ਇੱਥੋਂ ਜਾ ਕੇ ਬਰੀਡ ਤਿਆਰ ਹੁੰਦੀ।
ਛੇ ਫੁੱਟ ਦਾ ਦੱਸਦਾ।
ਛੇ ਫੁੱਟ ਹਨਾ, ਤੇ ਕੱਟੀ ਹੈਗੀ ਪੰਜ ਫੁੱਟ ਸੱਤ ਅੱਠ ਇੰਚ ਦੀ ਆਰਾਮ ਨਾਲ। ਇਹ ਤਾਂ ਫਿਰ ਮੰਨ ਕੇ ਚੱਲੋ ਵੀ ਸਵਾ ਦੋ ਢਾਈ ਸਾਲ ਦੇ ਲਗਭਗ ਹੋਈ ਪਈ ਆ। ਤੇ ਕੱਟਾ ਦਾ ਸਾਰੀ
ਹਜੇ ਮਤਲਬ ਹਜੇ ਦੰਦ ਸਿੱਟਿਆ ਨਹੀਂ ਨੇ, ਇੱਕ ਹੀ ਸਿੱਟਿਆ।
ਖੀਰਾ, ਤੇ ਕੱਟਾ ਦਾ ਦੇਖਣ ਨੂੰ ਐ ਲੱਗਦਾ ਜਿਵੇਂ ਵੀ ਦੋਂਦਾ ਹੋਇਆ ਹੁੰਦਾ ਹਨਾ।
ਕੀ ਦੁੱਧ ਦਾ ਵੀ ਆ।
ਠੀਕ ਹੈ, ਫਿਰ ਖੁਰਾਕ ਵਗੈਰਾ ਕੀ ਪਾਉਂਦੇ ਆਪਾਂ ਇੰਨੇ ਪਸ਼ੂ ਮੇਨਟੇਨ ਸਾਫ ਸੁਥਰੇ?
ਖੁਰਾਕ ਆਪਾਂ ਜੀ ਫੀਡ ਤੇ ਕਿਤੇ ਪਾਈ ਨਹੀਂ, ਨਾ ਕਿਤੇ ਪਾਊਡਰ ਲਿਆਂਦਾ।
ਠੀਕ ਹੈ, ਠੀਕ ਹੈ,
ਕੱਲਾ ਜੌਂ ਗਰਮੀ ਦੇ ਵਿੱਚ, ਜੌਂ, ਮੱਕੀ ਤੇ ਕਣਕ ਸਰੋਂ ਦਾ।
ਠੀਕ ਹੈ, ਇਹੀ ਸਮਾਨ ਪਾਉਂਦੇ ਆ।
ਹਾਂ,
ਤੇ ਜਿਹੜਾ ਸਮਾਨ ਆਪਾਂ ਘੋੜੀਆਂ ਨੂੰ ਪਾਉਂਦੇ ਆ ਨਾਲ ਹਨਾ, ਘੋੜੀਆਂ ਨਾਲ ਖੁਰਾਕ ਇਹਨਾਂ ਨੂੰ ਪਾਉਂਦੇ ਆ ਬਸ।
ਉਹੀ ਘੋੜ ਨਾਲ ਪਾਉਣਾ ਜੀ। ਹਾਂ, ਘੋੜ ਨਾਲ ਹੀ ਖੁਰਾਕ ਪਾਉਣੀ ਆ, ਘੋੜ ਨਾਲ ਹੀ ਮੇਨ ਖੁਰਾਕ ਆ ਜੌਂ।
ਠੀਕ ਹੈ,
ਜੌਂ ਠੰਡੇ ਹੁੰਦੇ ਨਾ, ਤਾਂ ਹੀ ਖੜੀਆਂ ਪੱਕਿਆਂ ਥੱਲੇ।
ਠੀਕ ਹੈ। ਤੇ ਮੰਨ ਕੇ ਚੱਲੀਏ ਵੀ ਬਾਈ ਕਿਲੋ ਵਾਲੀ ਮੈਂਹ ਦਾ ਕੱਟਾ ਆ ਵੀ ਮੈਨੂੰ ਸਾਹਣ ਦਾ, ਉਹ ਕਨਫਰਮ ਆ।
ਆ ਵੀ ਮੰਨੂ ਦਾ ਜੀ। ਹਾਂਜੀ,
ਧੋਰੀ ਲਿਆਈ ਕੱਟੇ ਨੂੰ ਬਾਹਰ। ਤੇ ਬਾਈ ਜੀ, ਜਿਹੜਾ ਆਪਾਂ ਕਹਿੰਦੇ ਅਭਿਮਨਿਊ, ਸ਼ੋਰ ਹੈ ਇਸ ਗੱਲ ਦਾ?
ਹਾਂ ਹਾਂ ਜੀ, ਇਹ ਡੀਐਨਏ ਕਰਾ ਲੇ ਕੋਈ, ਜੇ ਫੇਲ ਹੋ ਗਿਆ ਰੁਪਈਏ ਅਸੀਂ ਦੇਵਾਂਗੇ।
ਠੀਕ ਹੈ,
ਇੱਥੇ ਆਪਣੇ ਹਰਦੀਪ ਡਾਕਟਰ ਆ, ਉਹ ਦਸਾਂ ਪਿੰਡਾਂ 'ਚ ਮਸ਼ਹੂਰ ਆ, ਉਹਨੇ ਟੀਕਾ ਭਰਿਆ ਜੀ, ਮਲੂਕੇ ਵਾਲਾ ਹਰਦੀਪ ਡਾਕਟਰ।
ਠੀਕ ਹੈ, ਠੀਕ ਹੈ, ਠੀਕ ਹੈ, ਅਭਿਮਨਿਊ ਸਾਹਣ ਦਾ।
ਹਾਂਜੀ,
ਤੇ ਬਾਕੀ ਤੁਹਾਡੇ ਪਿੰਡ ਫਿਰ ਠਰਕ ਵੀ ਐਮ ਉਨੱਤੀ ਦਾ ਸਾਹਣ ਚੰਗਾ ਰਿਹਾ ਵਾ, ਸੌਂਕ ਫਿਰ ਸਾਰੇ ਪਿੰਡ 'ਚ ਚੰਗਾ ਹੀ ਆ ਕੱਟੇ ਦਾ।
ਹਾਂ
ਤੇ ਉਮਰ ਹੋ ਗਈ ਇਹਦੀ ਗਿਆਰਾਂ ਮਹੀਨੇ ਪੰਜ ਚਾਰ ਦਿਨ।
ਹਾਂਜੀ, ਗਿਆਰਾਂ ਮਹੀਨੇ।
ਤੇ ਫਿਰ ਇਹਦਾ ਮੁੱਲ ਵਾੜੀ ਆਪਾਂ ਕੀ ਰੱਖਿਆ ਕੱਟੇ ਦਾ?
ਮੁੱਲ ਜੀ ਜੇ ਇਹ ਲੈ ਕੇ ਜਾਣਾ ਪਿੰਡ ਵਾਸਤੇ, ਪੰਚਾਇਤ ਵਾਸਤੇ, ਫਿਰ ਤਾਂ ਆਪਾਂ ਸੌਂਕੀ ਬੰਦੇ ਜਿਵੇਂ ਕਹੋਗੇ ਉਵੇਂ ਕਰ ਲਾਂਗੇ।
ਠੀਕ ਹੈ, ਠੀਕ ਹੈ।
ਆਪਾਂ ਨੂੰ ਇਹਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਮੰਗਦੇ
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ, ਗੁੰਜਾਇਸ਼ ਮੌਕੇ ਤੇ ਹੋ ਜਾਊਗੀ।
ਕਰਦੇ ਆ, ਕੋਈ ਚੱਕਰ ਨਹੀਂ।
ਠੀਕ ਹੈ। ਸੋ ਵੀਰੋ,
ਹੁਣ ਖੋਲ ਕੇ ਮੱਝ ਥੱਲੇ ਜਾਊਗਾ।
ਚੁੰਗਦਾ ਸੀ ਦੁੱਧ, ਫਿਰ ਦੁੱਧ ਸਾਡੇ ਵਿਚਾਰੀ ਥੋੜਾ ਹੋਇਆ ਲੱਗਦਾ।
ਹਾਂ, ਪਰ ਚਾਰ ਕੁ ਮਹੀਨੇ ਹੋਏ ਸਾਡੇ।
ਠੀਕ ਹੈ,
ਹਾਂ, ਹੁਣ ਵੀ ਧੱਕੇ ਧੁੱਕੇ ਨਾ ਪੈ ਜਾਂਦਾ।
ਠੀਕ ਹੈ। ਸੋ ਮੂੰਹ ਮੱਥਾ ਦੇਖੋ ਤੇ ਕੁੰਬੜਾ ਵਗੈਰਾ ਦੇਖੋ, ਬਿਲਕੁਲ ਪਤਲਾ ਤੇ ਮੂਤਰੀ ਵਗੈਰਾ ਪੂਰਾ ਸੋਹਣਾ ਕੱਟਾ, ਚੰਗੀ ਅੱਗੇ ਬਰੀਡ ਤਿਆਰ ਕਰੂ। ਤੇ ਸਿੰਗ ਫਿਰ ਬਣਾਇਆ ਕਿ ਨਹੀਂ ਬਣਾਇਆ ਹਲੇ ਤੱਕ?
ਨਾ ਨਾ ਜੀ, ਕੁਛ ਨਹੀਂ ਕਰਿਆ।
ਅੱਛਾ, ਨੈਚੁਰਲ ਹੀ ਆ ਸਾਰੇ ਜਮਾਂ। ਤੇ ਮੱਥੇ ਤੇ ਕੋਈ ਵਾਲ ਚਿੱਟਾ ਹੋਵੇ ਕੋਈ ਹੋਰ?
ਨਾ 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 ਜੀ,
ਸੋ ਕਾਲਾ ਮੱਥਾ ਜਮਾ ਬਿਲਕੁਲ ਤੇ ਸੋਹਣਾ ਚੰਗਾ ਕੱਟਾ ਬਣੂ ਜਵਾਨੀ ਚੜ੍ਹਦੀ।
ਇਹ ਬਾਲ ਹੀ ਆ ਇਕੱਲੇ, ਬਸ ਇਹ ਹੈ ਇੰਚੀ ਸਵਾ ਇੰਚ ਕੋਈ ਆ ਗੁੱਲੀ।
ਮੰਨ ਲਾ ਪੰਜ ਇੰਚੀ ਜਿਹੜੇ ਆਉਂਦੇ ਆ ਪਿਓਰ ਮੁਰ੍ਹਾ ਮੇਲੇ ਤੇ ਖੜਨ ਵਾਲਾ ਕੱਟਾ ਹੈਗਾ ਜਮਾ।
ਹਾਂ ਹਾਂ ਹਾਂ, ਦੋ ਦੋ ਇੰਚ ਤੋਂ ਘੱਟ ਆ,
ਤੋਰਿਓ ਬਾਈ ਫੜ ਕੇ ਬਾਹਰ ਨੂੰ। ਠੀਕ ਹੈ। ਸੋ ਵੀਰੋ, ਟੈਸਟੀਕਲ ਵਗੈਰਾ ਦੇਖੋ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਆਪਾਂ ਕਹਿ ਤਾਂ ਹਰ ਇੱਕ ਦਿੰਦਾ ਵੀ ਕੱਟਾ ਮੇਰੇ ਕੋਲ ਖੜਾ, ਮੈਂ ਡੂਢ ਮੰਗਿਆ, ਐ ਮੰਗਿਆ, ਪਰ ਇੱਕ ਚੀਜ਼ ਆ ਜਮਾ। ਸੋ ਪੰਜ ਇੰਚ ਗੁੱਲੀ ਜਿਹੜੀ ਆਉਂਦੀ ਆ ਬਸ ਉਨੀ ਕੀ ਆ। ਤੋਰੀ ਬਾਈ ਇਹਨੂੰ ਬਾਹਰ ਨੂੰ।
ਪੰਜ ਤੋਂ ਘੱਟ। ਖੋਲੀ
ਸੋ ਵੀਰੋ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਕੀਮਤ ਆ, ਪੂਰਾ ਸੋਹਣਾ ਚੰਗਾ ਕੱਟਾ। ਤੋਰਦੀ ਬਾਹਰ ਨੂੰ ਇਹਨੂੰ। ਤੇ ਪਲਿਆ ਪੁਲਿਆ ਵਾ ਪੂਰਾ ਸਾਫ, ਕਿਆ ਬਾਤਾਂ। ਤੇ ਬਰੀਡਿੰਗ ਵਾਸਤੇ ਕਿਸੇ ਵੀਰ ਨੇ ਲੈਣਾ ਹੋਵੇ ਤੇ ਤੇਈ ਕਿਲੋ ਇਹਦੀ ਮਾਂ ਦਾ ਰਿਕਾਰਡ ਆ। ਚਾਹੇ ਵੀਰ ਕਹਿੰਦੇ ਕੋਈ ਡੀਐਨਏ ਕਰਾ ਲਵੇ ਵੀ ਮਾਂ ਨਾਲ ਜਾਂ ਪਿਓ ਵਾਲੇ ਪੱਖ ਤੋਂ, ਤੇ ਕੱਟਾ ਜਿਹੜੀ ਗੱਲ ਕਹਿਤੀ ਤੇ ਇਸੇ ਗੱਲ ਤੇ ਨਿਕਲੂ। ਬਾਕੀ ਵੀਰਾਂ ਦੇ ਘੋੜੀਆਂ ਵਗੈਰਾ ਵੀ ਰੱਖੇ ਹੋਏ ਤੇ ਰੱਖੇ ਪਸ਼ੂ ਨਗ ਦੋ ਤਿੰਨ ਕੀ ਤੇ ਰੱਖੇ ਟੌਪ ਦੇ ਜਮਾ। ਸੋ ਪਿੱਠ ਪੁੜੇ ਦੀ ਬਣਤਰ ਦੇਖੋ ਇਹਦੀ, ਸਾਫ ਸੁਥਰੀ ਪੂਰੀ। ਤੇ ਬਾਕੀ ਤੋਰਾ ਵਗੈਰਾ ਦੇਖੋ ਕੱਟੇ ਦਾ, ਪੂਰਾ ਗੌਰ ਨਾਲ ਚੰਗਾ ਕੱਟਾ ਪਾਲਿਆ ਵਾ। ਕੋਈ ਵੀ
ਦ੍ਰਿਸ਼ਟੀ ਦ੍ਰਿਸ਼ਟੀ ਕਲ ਜਮਾ ਇੱਕ ਨੰਬਰ ਆ।
ਮੰਨ ਕੇ ਚੱਲੇ ਵੀ ਦੋ ਤਿੰਨ ਮਹੀਨਿਆਂ ਨੂੰ ਕ੍ਰੋਸਿੰਗ ਦੇਣ ਵਾਲਾ ਕੱਟਾ ਜਮਾ।
ਹਾਂ,
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਕੱਟੇ ਦੀ, ਛੱਡ ਦੇ ਕੋਈ ਨਾ। ਸੋ ਦੇਖੋ ਪੂਰਾ ਸੋਹਣਾ ਪਲਿਆ ਵਾ ਕੱਟਾ, ਸੋਹਣਾ ਚੰਗਾ ਨਾਮੀ ਸਾਹਣ ਬਣੂਗਾ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ। ਇਹਦਾ ਪਿਓ ਵਾਲੇ ਪਾਸੋਂ ਵੀ ਚੰਗਾ ਤੇ ਮਾਂ ਵਾਲੇ ਪਾਸੋਂ ਵੀ ਪੂਰਾ ਨਜਾਇਜ਼ ਚੰਗਾ ਹੈਗਾ ਤੇ ਪੂਰੇ ਸੋਹਣੇ। ਜੇ ਕੋਈ ਵੀਰ ਕਹਿੰਦਾ ਕਿਸੇ ਪੰਚਾਇਤ ਦੀ ਖਾਤਰ ਲਿਆਣਾ, ਪਿੰਡ ਦੇ ਵਿੱਚ ਛੱਡਣ ਦੀ ਖਾਤਰ, ਤਾਂ ਹੋਰ ਵਧੀਆ ਮਾਨਤਾਨ ਹੋ ਜੂ। ਨਹੀਂ ਮੁੱਲ ਇਹਦਾ ਇੱਕ ਲੱਖ ਪੈਂਤੀ ਹਜ਼ਾਰ, ਪਿੰਡ ਘਣੀਆਂ, ਜ਼ਿਲ੍ਹਾ ਪੈ ਗਿਆ ਫਰੀਦਕੋਟ। ਮੋਬਾਈਲ ਨੰਬਰ ਬੋਲਿਓ ਜੀ ਆਪਣਾ।
ਬਾਹਠ ਅੱਠ ਸੌ ਪੰਜ ਸੰਤਾਲੀ ਪੰਜ ਛਪੰਜਾ। ਇੱਕ ਹੋਰ ਆ ਜੇ ਨਾ ਲੱਗੇ ਤਾਂ ਸਤੱਤਰ ਇੱਕ ਸੌ ਸੱਤ ਚੁਰੰਜਾ ਇੱਕ ਸੌ ਉਨੱਤੀ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।